ਤੇ ਤੁਹਾਨੂੰ ਸਾਡੀ ਨਰਸਰੀ ਤੁਸੀਂ ਆਏ ਹੋ, ਵਿਜ਼ਿਟ ਕੀਤੀ ਹੈ, ਤੁਹਾਨੂੰ ਇੱਥੇ ਪਲਾਂਟ ਵੇਖ ਕੇ ਕਿਵੇਂ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਜੀ ਜੀ।
ਅਸੀਂ ਹੋਰ ਅਬੋਹਰ ਵੀ ਜਾਂਦੇ ਰਹੇ ਹਾਂ।
ਜੀ ਜੀ ਜੀ।
ਉੱਥੋਂ ਵੀ ਬਹੁਤ ਲਿਆਉਂਦੇ ਰਹੇ ਹਾਂ, ਪਰ ਇੱਥੇ ਸਾਨੂੰ ਬਹੁਤ ਵਧੀਆ ਲੱਗਿਆ ਹੈਗਾ।
ਜੀ ਜੀ ਜੀ।
ਬੂਟੇ ਵੀ, ਸਾਰਾ ਤੇਰਾ ਰੱਖ ਰਖਾਅ ਵੀ।
ਜੀ ਜੀ।
ਬਹੁਤ ਵਧੀਆ ਲੱਗਿਆ ਹੈਗਾ ਮਨ ਨੂੰ।
ਜੀ। ਤੇ ਜਿਹੜੀ ਇੱਕ, ਚਲੋ ਤੁਸੀਂ ਬੂਟੇ ਬਾਹਰੋਂ ਵੀ ਲਿਆਉਂਦੇ ਰਹਿੰਦੇ ਹੋ, ਜਿਹੜੀ ਜਾਣਕਾਰੀ ਅਸੀਂ ਦਿੰਦੇ ਹਾਂ ਬੂਟਾ ਲਾਉਣਾ ਕਿਵੇਂ ਹੈ, ਪਾਉਣਾ ਕੀ ਹੈ, ਉਹ ਮੇਰੇ ਖਿਆਲ ਨਾਲ ਜਾਂ ਜਿਹੜਾ ਅਸੀਂ ਉਹਦਾ ਰਿਕਾਰਡ ਰੱਖਦੇ ਹਾਂ, ਇਹ ਮੈਂ ਆਮ ਨਰਸਰੀਆਂ 'ਚ, ਕਿਉਂਕਿ ਮੇਰਾ ਵੀ ਸ਼ੁਰੂ ਤੋਂ ਇੱਧਰ ਲਿੰਕ ਹੈ।
ਨਹੀਂ ਵੇਖਿਆ ਜੀ।
ਹਾਂ, ਨਹੀਂ ਵੇਖਿਆ। ਔਰ ਲੋਕ ਜਿਹੜੇ ਆ ਉੱਥੋਂ ਬੂਟਾ ਫੜਾਇਆ, ਪੈਸੇ ਜੇਬ 'ਚ, ਹਮ ਕੌਣ ਤੇ ਤੁਮ ਕੌਣ ਜੀ।
ਬਸ।
ਹਾਂ, ਤੁਹਾਨੂੰ ਉਹ ਸਾਡਾ ਕਿਵੇਂ ਦਾ ਲੱਗਿਆ, ਉਹਦੇ ਬਾਰੇ ਦੱਸੋ।
ਬਹੁਤ ਵਧੀਆ ਲੱਗਿਆ ਜੀ ਤੁਹਾਡਾ। ਜਿਹੜਾ ਤੁਸੀਂ ਪੂਰਾ ਵਧੀਆ ਟਾਈਮਿੰਗ ਦੱਸਦੇ ਆ ਬੂਟੇ ਦੀ ਲਾਉਣ ਦੀ।
ਜੀ ਜੀ।
ਸਾਰਾ ਕੁਝ ਬਹੁਤ ਵਧੀਆ ਦੱਸਦੇ ਆ ਵੀ ਇਹਦਾ ਬੂਟਾ ਜਾ ਕੇ ਚੱਲੇ।
ਜੀ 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 ਜੀ।
ਇਸ ਤਰ੍ਹਾਂ ਨਹੀਂ ਵੀ ਆਪਾਂ ਬੂਟੇ ਵੇਚਣੇ ਹੀ ਆ ਇਕੱਲੇ।
ਜੀ, ਹਾਂ ਜੀ, ਹਾਂ ਜੀ, ਠੀਕ ਹੈ ਜੀ।
ਵੀ ਵੇਚਣ ਦਾ ਨਹੀਂ ਇਕੱਲਾ।
ਜ਼ਿਮੀਂਦਾਰ ਦੇ ਵੀ ਕੁਝ ਪੱਲੇ ਪਵੇ।
ਪੱਲੇ ਪਵੇ ਵੀ ਗਾਂਹ ਨੂੰ ਵੀ ਫਿਰ ਹੋਰ ਆਵੇ, ਹੋਰ ਬੂਟਾ ਲਾਵੇ।
ਜੀ ਜੀ ਜੀ।
ਨਹੀਂ ਤਾਂ ਇੱਕ ਅੱਧੀ ਵਾਰੀ ਲਾ ਕੇ ਮੁੜ ਕੇ ਬੰਦਾ ਨੱਕ ਹੀ ਨਹੀਂ ਕਰਦਾ।
ਸਹੀ ਹੈ, ਸਹੀ ਹੈ। ਸੋ ਜ਼ਿਆਦਾਤਰ ਜਿਹੜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨ ਲੈਂਡ ਨਰਸਰੀ ਨਾਲ ਔਰ ਦੇਵ ਲਾਈਵ ਰੇਡੀਓ ਚੈਨਲ ਨਾਲ ਜੁੜੇ ਹੋ। ਤੇ ਜਦੋਂ ਕੋਈ ਵੀ ਸੱਜਣ ਦੂਰੋਂ ਆਉਂਦਾ ਤਾਂ ਮਨ ਨੂੰ ਜਿਹੜਾ ਖੁਸ਼ੀ ਵੀ ਹੁੰਦੀ ਹੈ ਬੂਟੇ ਲੈਣ। ਜਿਵੇਂ ਬੱਲੋ ਸਾਹਿਬ ਪਹਿਲਾਂ ਬੂਟੇ ਲੈ ਕੇ ਗਏ ਸੀ ਆਪਣੇ ਕੋਲੋਂ, ਚਲੋ ਉਹ ਤਾਂ ਪੁਰਾਣੇ ਆਪਣੇ ਕਸਟਮਰ ਹੈ। ਤੇ ਬਾਈ ਜੀ ਹੋਰੀ ਬਠਿੰਡੇ ਤੋਂ ਅੱਜ ਫੇਰ ਆਇਆ, ਉਹ ਵੀ ਬਠਿੰਡੇ ਤੋਂ ਆਏ ਸੀਗੇ ਤੇ ਕੋਈ ਅੰਮ੍ਰਿਤਸਰ ਤੋਂ ਆ ਰਿਹਾ ਹੈ। ਗੱਲ ਇਹੀ ਹੈ ਵੀ ਅੱਜ ਜੇ ਪਿਛਲੇ 4-5 ਸਾਲਾਂ 'ਚ ਆਪਾਂ ਕੋਈ ਚੀਜ਼ ਚੰਗੀ ਵੇਚੀ ਹੈ ਤਾਂ ਉਹਦੇ ਰਿਜ਼ਲਟ ਨੇ। ਤਾਂ ਜਿਹੜੇ ਜ਼ਿਮੀਂਦਾਰ ਭਰਾ, ਮੈਂ ਲੋਕ ਤਾਂ ਨਹੀਂ ਕਹਾਂਗਾ, ਜ਼ਿਮੀਂਦਾਰ ਭਰਾ ਜ਼ਿਮੀਂਦਾਰਾਂ ਕੋਲੋਂ ਬੂਟੇ ਲੈਣ ਆ ਰਿਹਾ ਹੈ। ਸੋ ਬਾਈ ਜੀ ਮੇਰੇ ਨਾਲ ਖੜੇ ਨੇ, ਇਹ ਅੱਜ ਬਠਿੰਡੇ ਤੋਂ ਆਏ ਨੇ ਆਪਣੇ ਕੋਲੋਂ ਬੂਟੇ ਲੈਣ, ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ ਜੀ?
ਜਸਪਾਲ ਸਿੰਘ।
ਜਸਪਾਲ ਸਿੰਘ। ਤੇ ਆਪਣਾ ਬਠਿੰਡੇ ਜ਼ਿਲ੍ਹੇ 'ਚ ਪਿੰਡ ਕਿਹੜਾ ਜੀ?
ਚੁੱਘੇ ਖੁਰਦ ਜੀ।
ਚੁੱਘੇ ਖੁਰਦ ਕਿਹੜੀ ਸਾਈਡ ਪੈਂਦਾ ਜੀ?
ਇਹ ਬੱਲੂਆਣਾ ਦੇ 3 ਕਿਲੋਮੀਟਰ ਆ।
ਇਹ ਇੱਕ ਤਾਂ ਜਿਵੇਂ ਸਾਡਾ ਇੱਥੇ ਵੀ ਬੱਲੂਆਣਾ ਹੈਗਾ ਫਾਜ਼ਿਲਕਾ, ਉਧਰ ਵੀ ਹੈਗਾ ਕੋਈ?
ਬਹਿਮਣ ਤੋਂ ਤੇ ਬੱਲੂਆਣਾ। ਹਾਂ, ਉਧਰ ਬੱਲੂਆਣਾ ਹੈਗਾ ਸੜਕ ਦੇ ਉੱਤੇ।
ਠੀਕ ਹੈ, ਠੀਕ ਹੈ।
ਬਹਿਮਣ ਤੇ ਬੱਲੂਆਣਾ ਤੋਂ 3-4 ਕਿਲੋਮੀਟਰ ਆ।
ਓਕੇ ਓਕੇ। ਤੇ ਤੁਹਾਨੂੰ ਸਾਡੀ ਨਰਸਰੀ ਤੁਸੀਂ ਆਏ ਹੋ, ਵਿਜ਼ਿਟ ਕੀਤੀ ਹੈ, ਤੁਹਾਨੂੰ ਇੱਥੇ ਪਲਾਂਟ ਵੇਖ ਕੇ ਕਿਵੇਂ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ ਜੀ।
ਜੀ ਜੀ।
ਅਸੀਂ ਹੋਰ ਅਬੋਹਰ ਵੀ ਜਾਂਦੇ ਰਹੇ ਹਾਂ।
ਜੀ ਜੀ ਜੀ।
ਉੱਥੋਂ ਵੀ ਬਹੁਤ ਲਿਆਉਂਦੇ ਰਹੇ ਹਾਂ, ਪਰ ਇੱਥੇ ਸਾਨੂੰ ਬਹੁਤ ਵਧੀਆ ਲੱਗਿਆ ਹੈਗਾ।
ਜੀ ਜੀ ਜੀ।
ਬੂਟੇ ਵੀ, ਸਾਰਾ ਤੇਰਾ ਰੱਖ ਰਖਾਅ ਵੀ।
ਜੀ ਜੀ।
ਬਹੁਤ ਵਧੀਆ ਲੱਗਿਆ ਹੈਗਾ ਮਨ ਨੂੰ।
ਜੀ। ਤੇ ਜਿਹੜੀ ਇੱਕ, ਚਲੋ ਤੁਸੀਂ ਬੂਟੇ ਬਾਹਰੋਂ ਵੀ ਲਿਆਉਂਦੇ ਰਹਿੰਦੇ ਹੋ, ਜਿਹੜੀ ਜਾਣਕਾਰੀ ਅਸੀਂ ਦਿੰਦੇ ਹਾਂ ਬੂਟਾ ਲਾਉਣਾ ਕਿਵੇਂ ਹੈ, ਪਾਉਣਾ ਕੀ ਹੈ, ਉਹ ਮੇਰੇ ਖਿਆਲ ਨਾਲ ਜਾਂ ਜਿਹੜਾ ਅਸੀਂ ਉਹਦਾ ਰਿਕਾਰਡ ਰੱਖਦੇ ਹਾਂ, ਇਹ ਮੈਂ ਆਮ ਨਰਸਰੀਆਂ 'ਚ, ਕਿਉਂਕਿ ਮੇਰਾ ਵੀ ਸ਼ੁਰੂ ਤੋਂ ਇੱਧਰ ਲਿੰਕ ਹੈ।
ਨਹੀਂ ਵੇਖਿਆ ਜੀ।
ਹਾਂ, ਨਹੀਂ ਵੇਖਿਆ। ਔਰ ਲੋਕ ਜਿਹੜੇ ਆ ਉੱਥੋਂ ਬੂਟਾ ਫੜਾਇਆ, ਪੈਸੇ ਜੇਬ 'ਚ, ਹਮ ਕੌਣ ਤੇ ਤੁਮ ਕੌਣ ਜੀ।
ਬਸ।
ਹਾਂ।
ਹਾਂ, ਤੁਹਾਨੂੰ ਉਹ ਸਾਡਾ ਕਿਵੇਂ ਦਾ ਲੱਗਿਆ, ਉਹਦੇ ਬਾਰੇ ਦੱਸੋ।
ਬਹੁਤ ਵਧੀਆ ਲੱਗਿਆ ਜੀ ਤੁਹਾਡਾ। ਜਿਹੜਾ ਤੁਸੀਂ ਪੂਰਾ ਵਧੀਆ ਟਾਈਮਿੰਗ ਦੱਸਦੇ ਆ ਬੂਟੇ ਦੀ ਲਾਉਣ ਦੀ।
ਜੀ ਜੀ।
ਸਾਰਾ ਕੁਝ ਬਹੁਤ ਵਧੀਆ ਦੱਸਦੇ ਆ ਵੀ ਇਹਦਾ ਬੂਟਾ ਜਾ ਕੇ ਚੱਲੇ।
ਜੀ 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 ਜੀ।
ਇਸ ਤਰ੍ਹਾਂ ਨਹੀਂ ਵੀ ਆਪਾਂ ਬੂਟੇ ਵੇਚਣੇ ਹੀ ਆ ਇਕੱਲੇ।
ਜੀ, ਹਾਂ ਜੀ, ਹਾਂ ਜੀ, ਠੀਕ ਹੈ ਜੀ।
ਵੀ ਵੇਚਣ ਦਾ ਨਹੀਂ ਇਕੱਲਾ।
ਜ਼ਿਮੀਂਦਾਰ ਦੇ ਵੀ ਕੁਝ ਪੱਲੇ ਪਵੇ।
ਪੱਲੇ ਪਵੇ ਵੀ ਗਾਂਹ ਨੂੰ ਵੀ ਫਿਰ ਹੋਰ ਆਵੇ, ਹੋਰ ਬੂਟਾ ਲਾਵੇ।
ਜੀ ਜੀ ਜੀ।
ਨਹੀਂ ਤਾਂ ਇੱਕ ਅੱਧੀ ਵਾਰੀ ਲਾ ਕੇ ਮੁੜ ਕੇ ਬੰਦਾ ਨੱਕ ਹੀ ਨਹੀਂ ਕਰਦਾ।
ਸਹੀ ਹੈ, ਸਹੀ ਹੈ। ਸੋ ਜ਼ਿਆਦਾਤਰ ਜਿਹੜੀ ਨਰਸਰੀ ਹੈ, ਇਹਦੇ ਵਿੱਚ ਜੇ ਮੈਂ ਕਹਾਂ ਪੰਜਾਬ ਦੀ ਗੱਲ ਕਰਾਂ ਤਾਂ ਕੁਝ ਪਰਸੈਂਟ, 1-2% ਹੀ ਬਣੂਗੇ ਜਿਹੜੇ ਜ਼ਿਮੀਂਦਾਰ ਨਰਸਰੀਆਂ ਹੁਣ ਕਰਨ ਲੱਗ ਗਏ ਆ, ਜਿਵੇਂ ਆਪਾਂ ਕਰ ਲਈ ਹੈ। ਨਹੀਂ ਤਾਂ ਪਹਿਲਾਂ ਤੁਹਾਨੂੰ ਪਤਾ ਵੀ ਸਾਰਾ ਯੂਪੀ ਬਿਹਾਰ ਉਧਰੋਂ ਹੀ ਸੀਗਾ।
ਉਧਰੋਂ ਹੀ ਸੀਗਾ।
ਤੇ ਇੱਕ ਪੰਜਾਬੀਅਤ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਦਸਾਂ ਗੁਰੂਆਂ ਦੀ ਧਰਤੀ ਤੇ ਆਪਾਂ, ਮਹਾਨ ਸ਼ਹੀਦਾਂ ਦੀ ਧਰਤੀ ਤੇ ਆਪਾਂ ਪੈਦਾ ਹੋਏ ਆ। ਸੋ ਆਪਣੇ ਪੰਜਾਬੀਆਂ ਦੇ ਖੂਨ ਵਿੱਚ ਇੱਕ ਚੀਜ਼ ਆ ਵੀ ਸਾਡੇ ਕੋਲੋਂ ਕਿਸੇ ਨਾਲ ਗਲਤ ਨਾ ਹੋ ਜਾਏ, ਕਿਉਂਕਿ 99% ਜਿਹੜਾ ਪੰਜਾਬੀ ਬੰਦਾ ਨਾ ਜੀ, ਉਹ ਇਹ ਕੰਮ ਕਰਕੇ ਖੁਸ਼ ਨਹੀਂ ਹੋਊਗਾ, ਕਿਉਂਕਿ ਉਹਦੀ ਆਤਮਾ ਹੀ ਨਹੀਂ ਖੁਸ਼, ਉਹਨੂੰ ਸਾਥ ਦਿੰਦੀ। ਸੋ ਇਸ ਕਰਕੇ ਜੋ ਕੁਝ ਪਹਿਲਾਂ ਹੋ ਗਿਆ, ਹੋ ਗਿਆ। ਸੋ ਬੇਨਤੀ ਕਰਦੇ ਹਾਂ, ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ। ਕੋਈ ਸਾਡਾ ਇਹਨੂੰ ਅਸੀਂ ਬਿਜ਼ਨਸ ਨਹੀਂ ਕਹਿ ਸਕਦੇ ਵੀ ਅਸੀਂ ਇਹਦੇ 'ਚ ਕਮਾਈ ਵਾਸਤੇ ਬੈਠੇ ਹਾਂ, ਪਰ ਜਦੋਂ ਤੁਸੀਂ ਬੂਟੇ ਸਾਡੇ ਕੋਲ ਲੈ ਕੇ ਲਾਓਗੇ ਨਾ, ਤੁਹਾਨੂੰ ਉਹਦੀ ਕੁਆਲਿਟੀ ਪਤਾ ਲੱਗੂਗੀ। ਬਹੁਤ ਸਾਰੀਆਂ ਗੱਲਾਂ ਹੈ, ਕੁਛ ਕੁ ਜਿਵੇਂ ਹੁਣ ਅੰਬ ਦੀ ਗੱਲ ਕਰ ਲਈਏ, ਇੱਕ ਅੰਬ ਜੜ੍ਹ ਤੋਂ ਕੱਟ ਕੇ ਆ ਰਿਹਾ ਹੈ, ਇੱਕ ਅੰਬ ਜੜ੍ਹ ਤੋਂ ਤਿਆਰ ਕੀਤਾ ਹੈ, ਇੱਕ ਕੈਂਚ ਤੇ ਤਿਆਰ ਹੋ ਰਿਹਾ ਪੌਦਾ, ਇੱਕ ਕਲਮੀ ਹੈ। ਸੋ ਜੇ ਆਪਾਂ ਉਹ ਗੱਲਾਂ ਕਰਨ ਲੱਗ ਗਏ ਤਾਂ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਪਰ ਕਾਰਨ ਹੈ ਵੀ ਜਿਹੜਾ ਬੂਟਾ ਸਾਡੇ ਕੋਲ ਜਾਊਗਾ ਜਾਂ ਗਿਆ ਹੈ ਇਹ ਤੋਂ ਪਹਿਲਾਂ, 4-5 ਸਾਲ ਪਹਿਲਾਂ ਜਿੰਨੇ ਵੀ ਬੂਟੇ ਗਏ ਆ, ਸਗੋਂ ਰਿਸ਼ਤੇਦਾਰ ਅਗਾਂਹ ਹੋਰ ਵੇਖ ਕੇ ਆਏ ਆ। ਇਹ ਜਿਵੇਂ ਹੁਣ ਬਾਈ ਜੀ ਬਠਿੰਡੇ ਤੋਂ ਆਏ ਆ, 100 ਕਿਲੋਮੀਟਰ ਬਣਦਾ ਆਪਣੀ ਨਰਸਰੀ ਤੋਂ, 107 ਕਿਲੋਮੀਟਰ ਬਣੂਗਾ। ਤੇ ਜੇ ਇਹਨਾਂ ਦੇ ਬੂਟੇ ਮੰਨ ਲਓ ਕਿ ਆਪਣੇ ਵਧੀਆ ਚੱਲਣਗੇ ਜਾਂ ਰਿਸ਼ਤੇਦਾਰ ਵੇਖਣਗੇ, ਤਾਂ ਆਟੋਮੈਟਿਕਲ ਆਪਾਂ ਨੂੰ ਤਾਂ ਲੋੜ ਨਹੀਂ ਪੈਣੀ ਕਹਿਣ ਦੀ ਜੀ।
ਨਹੀਂ, ਨਹੀਂ ਲੋੜ ਪੈਣੀ।
ਅਗਲਾ ਜੇ ਚੰਗੇ ਨਿਕਲਣਗੇ ਤਾਂ ਵੀ ਪੁੱਛੂਗਾ ਬੂਟੇ ਕਿੱਥੋਂ ਆਏ ਆ, ਜੇ ਮਾੜੇ ਨਿਕਲੇ ਤੇ ਤਾਂ ਵੀ ਪੁੱਛੂਗਾ।
ਚਾਰ ਫਿੱਟੂ ਪਾਵੇਗਾ।
ਸੜਕ ਦੇ ਉੱਤੇ ਹੀ ਹੈ ਜੀ ਆਪਣਾ, ਸੜਕ ਦੇ ਉੱਤੇ ਹੀ ਲਾਉਣੇ ਆ।
ਜੀ, ਜੀ, ਜੀ।
ਜਾਂਦੇ ਨੂੰ ਪਤਾ ਲੱਗੇਗਾ ਵੀ ਬੂਟੇ ਲੱਗੇ ਆ।
ਜੀ, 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 ਜੀ। ਸੋ ਇਸ ਕਰਕੇ ਵੀਡੀਓ ਪਾਉਣ ਦਾ ਮਕਸਦ ਇਹ ਹੁੰਦਾ ਹੈ ਵੀ ਤੁਸੀਂ ਸ਼ਾਇਦ ਤੁਹਾਡੇ ਤੱਕ ਸੋਸ਼ਲ ਮੀਡੀਆ ਅੱਜ ਕੱਲ੍ਹ, ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਬਾਈ ਹੋਰਾਂ ਨੂੰ ਪਤਾ ਨਹੀਂ ਲੱਗਣਾ ਸੀ।
ਨਹੀਂ ਪਤਾ ਲੱਗਣਾ।
ਤੇ ਇਸ ਕਰਕੇ ਇਹੋ ਜਿਹੇ ਵੀਡੀਓ ਨੂੰ ਜਾਣਕਾਰੀ ਅੱਗੇ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਜਿਹੜੇ ਤਰਾਊ ਫਰਾਊ ਹੈ ਉਹਨਾਂ ਦੀ ਠੱਗੀ ਤੋਂ ਬਚ ਸਕੀਏ। ਔਰ ਇੱਕ ਮੈਂ ਗੱਲ ਹੋਰ ਕਹਿ ਦਿੰਦਾ ਵੀ ਸਾਡੇ ਜਿੰਨੇ ਵੀ ਬੂਟੇ ਲੱਗਣਗੇ, ਜਿਹੜੇ ਤਾਂ ਕੈਂਚ ਤੇ ਤਿਆਰ ਕੀਤੇ ਹੋਏ ਆ, ਅਸੀਂ ਪਹਿਲਾਂ ਜੜ੍ਹ ਲਾਉਂਦੇ ਹਾਂ, ਬਾਅਦ ਚ ਬੂਟਾ ਤਿਆਰ ਕਰਦੇ ਹਾਂ। ਜਿਹੜੇ ਦੂਜੇ ਕੋਈ ਬੰਦੇ ਆ, ਉਹ ਪਹਿਲਾਂ ਉਹਦੀ ਕਲਮ ਲਾਉਣਗੇ, ਉੱਤੇ ਬੂਟਾ ਤਿਆਰ ਹੋਊਗਾ। ਉਹਦੇ ਤੇ 99% ਮੈਨੂੰ ਫੋਨ ਆਉਂਦੇ ਆ ਵੀ ਫਲ ਝੜਦਾ ਜੀ ਲੱਗ ਕੇ, ਜਾਂ ਫਲ ਬਣ ਕੇ ਬਾਅਦ ਚ ਪੂਰਾ ਨਹੀਂ ਹੁੰਦਾ ਮੋਟਾ, ਉਹ ਝੜ ਜਾਂਦਾ ਹੈ। ਕਿਉਂਕਿ ਥੱਲੇ ਉਹ ਕਲਮੀ ਹੁੰਦਾ ਬੂਟਾ ਲੱਗਿਆ ਹੋਇਆ, ਤੇ ਕਲਮ ਦੀ ਜੜ੍ਹ ਤੁਹਾਨੂੰ ਆਪ ਪਤਾ ਵੀ ਕਿੰਨੀ ਕੁ ਹੁੰਦੀ ਹੈ। ਸੋ ਅਸੀਂ ਇਸ ਕਰਕੇ ਪਹਿਲਾਂ ਜੜ੍ਹ ਤਿਆਰ ਕਰਦੇ ਆ, ਬਾਅਦ ਚ ਜਿਹੜੀ ਬੂਟੇ ਦੀ ਗ੍ਰਾਫਟਿੰਗ ਹੁੰਦੀ ਆ ਉੱਪਰ। ਸੋ ਬਾਈ ਜੀ ਹੋਣੀ ਆਏ ਆ, ਬਹੁਤ ਖੁਸ਼ੀ ਹੋਈ ਹੈ ਤੇ ਇਦਾਂ ਹੀ ਤੁਸੀਂ ਪਿਆਰ ਦਿੰਦੇ ਰਹੋ। ਬਠਿੰਡੇ ਏਰੀਆ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਤੁਹਾਡੇ ਏਰੀਆ 'ਚ ਪਹਿਲਾਂ ਵੈਸੇ ਆਪਣਾ ਪਲਾਂਟ ਬਹੁਤ ਜਾ ਰਿਹਾ ਤਲਵੰਡੀ ਸਾਬੋ ਤੱਕ, ਪਰ ਜਿਹੜੇ ਵੀਰ ਰਹਿੰਦੇ ਆ, ਮੈਂ ਉਹਨਾਂ ਨੂੰ ਕਹਾਂਗਾ ਇੱਕ ਵਾਰ ਤੁਸੀਂ ਆ ਕੇ ਨਰਸਰੀ ਵਿਜ਼ਿਟ ਜ਼ਰੂਰ ਕਰੋ। ਤੁਹਾਨੂੰ ਹਰੇਕ ਚੀਜ਼ ਜਿਹੜਾ ਬੂਟੇ ਦੇ ਨਾਲ, ਜਿਵੇਂ ਹੁਣ ਆਪਣਾ ਆੜੂ ਹੈ ਜੀ, ਆੜੂ ਹੈ, ਆਪਣਾ ਆਲੂ ਬੁਖਾਰਾ ਹੈ, ਇਹਨਾਂ ਨੂੰ ਤਕਰੀਬਨ ਆਪਾਂ ਨੂੰ ਹੁਣ ਫਲ ਲੱਗਿਆ ਹੀ ਹੈ।
ਹਾਂਜੀ।
ਜਾਂ ਮੌਸਮੀ ਤੁਹਾਨੂੰ ਦੇ ਰਹੇ ਹਾਂ ਬਾਰਾਮਾਸੀ, ਉਹਨੂੰ ਵੀ ਜਿਹੜਾ ਫਲ ਲੱਗਿਆ ਹੋਇਆ ਹੈ। ਜੇ ਤੁਸੀਂ ਇੱਕ ਮਹੀਨੇ ਬਾਅਦ ਹੋਰ ਆਓਗੇ ਤਾਂ ਜਿਵੇਂ ਅੰਬ ਵਗੈਰਾ ਇਹਨਾਂ ਨੂੰ ਫਰੂਟ ਆਉਣਾ ਸ਼ੁਰੂ ਹੋ ਜਾਣਾ। ਸੋ ਇਸ ਕਰਕੇ ਕੋਈ ਇੱਥੇ ਠੱਗੀ ਨਹੀਂ, ਕੋਈ ਠੋਰੀ ਨਹੀਂ, ਕੋਈ ਧੋਖਾ ਨਹੀਂ। ਤੁਸੀਂ ਇੱਕ ਵਾਰ ਵਿਜ਼ਿਟ ਕਰੋ। ਔਰ ਹੁਣ ਵੀਰ ਕਈ ਪੁੱਛਦਾ ਵੀ ਬੂਟੇ ਦਾ ਰੇਟ ਨਹੀਂ ਤੁਸੀਂ ਦੱਸਦੇ। ਸਾਡਾ ਕੋਈ ਵੀ ਬੂਟਾ ਹੈ, ਛੋਟਾ ਬੂਟਾ ਜਿਹੜਾ ਨਾ ਲਗਭਗ 100-200 ਰੁਪਏ ਤੋਂ ਸ਼ੁਰੂ ਹੋਣਾ ਹੈ। ਜੇ ਤੁਸੀਂ ਥੋੜਾ ਮੈਚੁਰ ਲਓਗੇ, ਉਹਦੀ ਏਜ ਅਕੋਰਡਿੰਗ, ਉਹਦੀ ਕੁਆਲਿਟੀ ਤੇ ਉਹਦੀ ਹਾਈਟ ਦੇ ਅਕੋਰਡਿੰਗ ਅਸੀਂ ਤੁਹਾਨੂੰ ਬੂਟਾ ਉਸ ਰੇਟ ਦਾ, ਜਿੱਦਾਂ ਤੁਹਾਡੀ ਜੇਬ ਅਲਾਉ ਕਰਦੀ ਹੈ, ਅਸੀਂ ਤੁਹਾਨੂੰ ਉਦਾਂ ਦੇ ਦੇਣਾ ਜੀ। ਸੋ ਬਾਈ ਜੀ ਹੋਰੀ ਆਏ ਆ, ਬਹੁਤ ਬਹੁਤ ਮਿਹਰਬਾਨੀ, ਇਹ ਇੰਨਾ ਦੂਰੋਂ ਆਏ ਆ ਸਾਡੇ ਕੋਲ ਚੱਲ ਕੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸੋ ਨਵੀਂ ਇੱਕ ਵੀਡੀਓ ਨਾਲ ਫੇਰ ਮਿਲਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।